ਹੁਣ ਸਨਲਾਈਟ ਵਿਕਿਆ ਕਰਨੀ ਆ, ਊਬਰ ਈਟਸ ਕਰ ਸਕਦੇ ਤੁਸੀਂ ਸਨਲਾਈਟ ਨੂੰ। ਇੱਕ ਕੰਪਨੀ ਆ ਯੂ ਐਸ ਏ ਦੇ ਵਿੱਚ, ਉਹਨਾਂ ਨੇ ਇੱਕ ਨਵਾਂ ਪ੍ਰੋਜੈਕਟ ਲਾਂਚ ਕਰਨਾ ਆ। ਉਹਨਾਂ ਨੇ ਕੀ ਕਰਨਾ, ਰਿਫਲੈਕਟ ਕੰਪਨੀ ਆ, ਇਹਨਾਂ ਨੇ ਆਪਣਾ ਪ੍ਰੋਜੈਕਟ ਲਾਂਚ ਕੀਤਾ ਆ ਸਮਾਲ ਸਤਵੰਜਾ ਸਮਾਲ ਸੈਟਲਾਈਟਸ ਤੇ ਮਿਰਰਸ ਇਹਨਾਂ ਨੇ ਉੱਪਰ ਭੇਜਣੇ ਆ। ਇਮੇਜਿਨ ਕਰੋ ਤੁਸੀਂ ਆਪਣੇ ਗਾਰਡਨ ਦੇ ਵਿੱਚ ਪਿੱਛੇ ਚਾਹੁੰਦੇ ਆ ਕਿ ਸਨਲਾਈਟ ਹੋਵੇ, ਠੰਡ ਬਹੁਤ ਲੱਗਦੀ ਉਹਨਾਂ ਨੂੰ, ਸਨਲਾਈਟ ਬਹੁਤ ਪਸੰਦ ਆ। ਤੁਸੀਂ ਊਬਰ ਈਟਸ ਕਰੋ ਤੀਹ ਮਿੰਟਾਂ ਲਈ ਤੇ ਚੱਕੋ ਬੂਮ, ਤੁਹਾਡੀ ਉੱਥੇ ਸਨਲਾਈਟ ਆ ਗਈ, ਤੁਸੀਂ ਬੈਠੇ ਉੱਥੇ ਧੁੱਪ ਸੇਕ ਰਹੇ ਆ। ਤੁਹਾਡਾ ਬਿਜ਼ਨਸ ਆ ਸੋਲਰ ਪੈਨਲ ਤੇ ਚੱਲਦਾ ਹੈ, ਸਨਲਾਈਟ ਆਰਡਰ ਕਰੋ, ਚੱਕੋ, ਤੁਹਾਡਾ ਬਿਜ਼ਨਸ ਰਾਤੋਂ ਰਾਤ ਫੇਰ ਸਟਾਰਟ। ਠੀਕ ਹੈ, ਸਸਟੇਨੇਬਲ ਪਾਵਰ ਆ, ਕਹਿੰਦੇ ਆਉਣ ਵਾਲੇ ਟਾਈਮ ਦਾ ਫਿਊਚਰ ਆਇਲ ਆ ਇਹ ਸਨਲਾਈਟ। ਹੁਣ ਸਨਲਾਈਟ ਵੀ ਤੁਹਾਨੂੰ ਮਿਲਿਆ ਕਰਨੀ ਆ, ਉਹ ਵੀ ਪੈਸੇ ਦੇ ਕੇ। ਤੁਸੀਂ ਖਰੀਦੋਗੇ? ਕਹਿੰਦੇ ਹੌਟ ਏਅਰ ਬਲੂਨ ਇਹਨਾਂ ਨੇ ਇੱਕ ਪੁਆਇੰਟ ਸੱਤ ਮਾਈਲ ਉੱਪਰ ਭੇਜਿਆ ਕਰਨਾ ਰਾਤ ਨੂੰ ਕਿ ਜਦੋਂ ਸਨਲਾਈਟ ਰਿਫਲੈਕਟ ਕਰ ਸਕਣ। ਤੇ ਕਹਿੰਦੇ ਇਹ ਦੋ ਹਜ਼ਾਰ ਪੱਚੀ ਚ ਇਹਨਾਂ ਨੇ ਲਾਂਚ ਕਰ ਦੇਣਾ ਪ੍ਰੋਪਰ ਇਹ ਸਾਰਾ ਸਿਸਟਮ ਆਪਣਾ। ਤੇ ਕਹਿੰਦੇ ਆ ਆਹ ਜਿਹੜੀ ਆ ਰਿਫਲੈਕਟ ਔਰਬਲ ਇਹ, ਠੀਕ ਆ, ਕੰਪਨੀ, ਤੇ ਇਹਨਾਂ ਨੇ ਇਹ ਚਾਰ ਮਿੰਟ ਤੇ ਪੰਜ ਕਿਲੋਮੀਟਰ ਡਾਇਆਮੀਟਰ ਦੇ ਵਿੱਚ ਸਨਲਾਈਟ ਦਿਆ ਕਰਨੀ ਆ। ਤੁਸੀਂ ਦੱਸੋ, ਤੁਸੀਂ ਖਰੀਦੋਗੇ ਹੁਣ ਸਨਲਾਈਟ? ਕਮੈਂਟਾਂ 'ਚ ਦੱਸਿਓ।